ਹਾਂ ਜੀ ਸਰ ਜੋ ਅੱਜ ਇੱਥੇ ਬੰਦੇ ਉੱਪਰ ਕਿਸਾਨਾਂ ਵੱਲੋਂ ਖਾੜ ਲਾਉਣ ਨੂੰ ਲੈ ਕੇ ਇੱਥੇ ਇਕਤਰਤਾ ਕੀਤੀ ਗਈ ਧਰਨਾ ਲਗਾਇਆ ਗਿਆ ਵਾ ਤੁਸੀਂ ਇੱਥੇ ਪਹੁੰਚੇ ਜੇ ਕੀ ਗੱਲ ਪਤਾ ਜੀ ਇਹ ਧਰਨਾ ਨਹੀਂ ਸੀਗਾ ਇੱਕ ਪਿੰਡ ਸਭਰਾ ਵਿੱਚ ਅਸੀਂ ਇੱਕ ਕਿਸਾਨ ਯੂਨੀਅਨ ਨਾਲ ਮੀਟਿੰਗ ਕੀਤੀ ਹੈ ਇਹਨਾਂ ਦੇ ਕੁਝ ਪੁਆਇੰਟ ਸੀਗੇ ਦੱਸਣ ਵਾਲੇ ਕਿ ਇਹ ਚਾਹਦੇ ਆ ਕਿ ਜਦੋਂ ਲੀਗਲ ਮਾਈਨਿੰਗ ਸਾਈਟ ਤੇ ਸ਼ੁਰੂ ਹੋਣੀ ਹੈ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ ਇਹਨਾਂ ਦੇ ਕੁਝ ਕੱਥਾ ਲੱਗੇ ਆ ਉਸ ਨੂੰ ਤਾਂ ਆਏ ਸੀ ਅਸੀਂ ਅਸੀਂ ਆਸ ਰੱਖੀ ਸਾਨੂੰ ਕਿ ਇਹਦਾ ਜਲਦੀ ਹੱਲ ਹੋ ਜਾਏਗਾ ਇਹ ਸਰ ਅਗਲਾ ਕੀ ਸਰਕਾਰ ਵੱਲੋਂ ਕੀ ਪ੍ਰੋਗਰਾਮ ਹੈਗਾ ਵਾ ਕਿ ਇਹ ਕੋਈ ਇਹਨੂੰ ਪੱਕਾ ਕੀਤਾ ਰਵੇਗਾ ਦਰਿਆ ਨੂੰ ਜਾਂ ਕਿਵੇਂ ਅੱਜ ਮੀਟਿੰਗ ਕਰਨ ਆਏ ਸੀ ਇੱਕ ਕਿਸਾਨਾਂ ਦਾ ਕਿਸਾਨੀ ਉਹਨੇ ਜਿਹੜੀ ਇੱਥੇ ਇਕੱਠੇ ਹੋਈ ਸੀ ਇਹ ਸਰ ਪਹਿਲਾਂ ਵੀ 2-3 ਵਾਰ ਸਰਕਾਰੀ ਖਾੜਾ ਲੱਗਣ ਦਾ ਜੋ ਇੱਥੇ ਕਹਿ ਦਿੰਦੇ ਆ ਕਿ ਸਰਕਾਰੀ ਖਾੜ ਲੱਗ ਰਹੀ ਆ ਬਟ ਜੋ ਪਿੰਡ ਵਾਸੀਆਂ ਵੱਲੋਂ ਕਿਸਾਨਾਂ ਵੱਲੋਂ ਇਸੀ ਦੇ ਵਿਰੋਧ ਦਾ ਕੀਤਾ ਜਾ ਰਹੀ ਆ ਤੇ ਸਰ ਹੁਣ ਕੋਈ ਦੋ ਦੋ ਕਿਸਾਨ ਆਪਣੇ ਭਰਾਵਾਂ ਦੇ ਜਿਹੜੇ ਜਿਹੜੇ ਪੁਆਇੰਟ ਸੀਗੇ ਆਪਾਂ ਉਹਨਾਂ ਦੇ ਪੁਆਇੰਟਸ ਨੋਟ ਕੀਤੇ ਆ ਅਸੀਂ ਉਹਨਾਂ ਦਾ ਧਿਆਨ ਰੱਖਾਂਗੇ ਜਦੋਂ ਵੀ ਕੋਈ ਸਲਾਹਕਾਰ ਤੁਹਾਨੂੰ ਲੱਗਿਆ ਨਾ ਕੁਝ ਕਨਸਰਨ ਸੀਗਾ ਅਸੀਂ ਐਕਸ਼ਨ ਜਿਹੜੇ ਮਾਈਨਿੰਗਸ ਨਾਲ ਸੀਗੇ ਉਹਨਾਂ ਨੇ ਨੋਟ ਕੀਤਾ ਕਰਨਾ ਅਸੀਂ ਜਾਣਦੇ ਹਾਂ ਕਿ ਮਸਲੇ ਦਾ ਜਲਦੀ ਹੱਲ ਹੋਊਗਾ ਜਿਹੜਾ ਗਰਾਜ ਸਿੰਘ ਸਭਰਾ ਰਾਜਸਤਾਨੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੂਨ ਆਗੂ ਪੱਟੀ ਹਾਂਜੀ ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਦਰਿਆ ਤੇ ਬੰਨ ਦੇ ਉੱਪਰ ਅੱਜ ਕਿਸਾਨਾਂ ਵੱਲੋਂ ਵਿਰੋਧਤਾ ਕੀਤੀ ਗਈ ਆ ਖੱਡ ਲਾਉਣ ਨੂੰ ਲੈ ਕੇ ਇੱਥੇ ਐਸਡੀਐਮ ਸਾਹਿਬ ਵੀ ਪਹੁੰਚੇ ਆ ਕੀ ਗੱਲਬਾਤ ਹੋਈ ਹੈ ਜੀ ਜੀ ਹਾਂਜੀ ਇਹ ਗੱਲ ਕਰਨੀ ਚਾਹੁੰਦੇ ਆ ਕਿ ਇੱਥੇ ਕਰੀਬ 2 ਮਹੀਨੇ ਪਹਿਲਾਂ ਖੱਡਾ ਲਾਉਣ ਦੀ ਇੱਥੇ ਕੋਸ਼ਿਸ਼ ਕੀਤੀ ਗਈ ਹੈ ਆਪਣੇ ਠੇਕੇਦਾਰਾਂ ਵੱਲੋਂ ਸਰਕਾਰ ਦੇ ਵੱਲੋਂ ਸਰਕਾਰ ਦੇ ਮੈਂਬਰ ਜਿਹੜੇ ਆ ਖੱਡਾ ਲਾਉਣ ਵਾਸਤੇ ਆਏ ਸੀ ਉਹ ਇਥੋਂ ਮੋੜਿਆ ਗਿਆ ਤੇ 4 ਅਕਤੂਬਰ ਨੂੰ ਐਸ.ਡੀ.ਐਮ ਨੂੰ 4 ਅਕਤੂਬਰ ਨੂੰ ਐਸ.ਡੀ.ਐਮ ਨੂੰ ਮੰਗ ਪੱਤਰ ਦਿੱਤਾ ਗਿਆ ਆ ਕਿ ਇੱਥੇ ਜਿਹੜਾ ਆ ਕਰੀਬ 600 700 ਜਿਹੜੀ ਆ ਬੈਕ ਪੈਂਦੀ ਐ ਇਸ ਇਲਾਕੇ ਵਿੱਚ ਸਾਰਾ ਇਲਾਕਾ ਡੁੱਬਦਾ ਆ ਜਿੱਥੇ ਖੱਡਾ ਲੱਗਦਾ ਤਾਂ ਬੰਨ ਟੁੱਟਦਾ ਕਿਉਂਕਿ 2023 ਵਿੱਚ ਜਿਹੜਾ ਪਾਣੀ ਆਇਆ ਬਹੁਤ ਜ਼ਿਆਦਾ ਪਾਣੀ ਆਇਆ ਆ ਉਹਦੇ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਆਪਣਾ ਲਗਾਤਾਰ ਸਰਿਆਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ ਹਨੰਦ ਕਾਰ ਸੇਵਾ ਵਾਲੇ ਸੰਗਤ ਨੇ ਪੂਰੇ ਇਲਾਕੇ ਦੀ ਸੰਗਤ ਨੇ ਬਹੁਤ ਮੁਸ਼ਕਲ ਨਾਲ ਕਰੀਬ 3 3.5 ਕਿਲੇ ਚੌੜਾ ਬੰਨ ਜਿਹੜਾ ਆ ਉਹ ਕਾਰ ਸੇਵਾ ਵਾਲਿਆਂ ਨੇ ਬਧਿਆ ਤੇ ਬਹੁਤ ਵੱਡਾ ਨੁਕਸਾਨ ਹੋਇਆ ਜੋ ਕਿ ਸਰਕਾਰ ਨੇ ਅਜੇ ਤੱਕ ਕੋਈ ਪਰਭਾਈ ਨਹੀਂ ਕੀਤੀ ਤੇ ਉਹ ਖੱਡਾ ਨਹੀਂ ਲਗਣ ਦੇਣਾ ਕਿਸੇ ਕੀਮਤ ਵਿੱਚ ਵੀ ਇੱਥੇ ਇਲਾਕੇ ਦੇ ਕਿਸਾਨ 3 ਜਥੇਬੰਦੀਆਂ ਕਿਸਾਨ ਵਿਦੂਰ ਸੰਘਰਸ਼ ਕਮੇਟੀ ਅਗਰਾਹ ਵਾਲੇ ਔਰ ਕਿਸਾਨ ਸੰਘਰਸ਼ ਕਮੇਟੀ ਕੋਟਵੱਡਾ ਇੰਦਰਜੀਤ ਵਾਲੇ ਜਿੱਥੇ ਬੰਦੀਆਂ ਦੇ ਨੁਮਾਇंदे ਇੱਥੇ ਹਾਜ਼ਰ ਹੋਇਆ ਤੇ ਐਸ.ਡੀ.ਐਮ ਨੂੰ ਇਹ ਦੱਸਿਆ ਗਿਆ ਹੈ ਕਿ ਇੱਥੇ ਕਿਸੇ ਵੀ ਕਿੰਮਤ ਤੇ ਖੱਡਾ ਨਹੀਂ ਲਗਣ ਦਿੱਤਾ ਜਾਂਦਾ ਕਿਉਂਕਿ ਇੱਥੇ ਜੇ ਖੱਡਾ ਲੱਗਦਾ ਆ ਤੇ ਬਨ ਟੁੱਟ ਕੇ ਪੂਰਾ ਇਲਾਕਾ ਬਹੁਤ ਵੱਡਾ ਨੁਕਸਾਨ ਹੁੰਦਾ ਜੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਤੁਸੀਂ ਪ੍ਰਸ਼ਾਸਨ ਤੋਂ ਪਹਿਲੇ ਮੰਗ ਕਰਨੀ ਚਾਹੁੰਦੇ ਐਸ.ਡੀ.ਐਮ ਨੂੰ ਅਸੀਂ ਜੋ 2023 ਵਿੱਚ ਫਾੜ ਆਇਆ ਸੀ ਅੱਗੇ ਜਾ ਕੇ ਉਹਨਾਂ ਨੂੰ ਮੌਕਾ ਦਿਖਾਇਆ ਇੱਥੋਂ ਕਰੀਬ ਡੇਢ ਕਿਲੋਮੀਟਰ ਅੱਗੇ 32 ਨੰਬਰ ਬੁਲਜੀ ਦੇ ਉੱਤੇ ਬਿਲਕੁਲ ਸੜਕ ਦੇ ਨਾਲ ਦਰਿਆ ਵਗ ਰਿਹਾ ਆ ਉਹਨਾਂ ਨੂੰ ਦਿਖਾਇਆ ਵੀ ਅਜੇ ਤੇ ਪਿਛਲੇ ਜਿਹੜਾ ਪਹਾੜਾ ਆ ਉਹਨਾਂ ਦੇ ਇਹਨਾਂ ਤੋਂ ਇੱਟ ਪੱਥਰ ਨਹੀਂ ਲੱਗਿਆ ਇੱਥੇ ਕੋਈ ਰੋੜਾ ਪੱਥਰ ਨਹੀਂ ਲੱਗਿਆ ਉਹਨਾਂ ਨੂੰ ਮਜ਼ਬੂਤ ਨਹੀਂ ਕੀਤਾ ਗਿਆ ਤੇ ਜੇ ਇੱਥੇ ਵੀ ਰੇਤਾ ਦਾ ਖੱਡਾ ਲੱਗਦਾ ਤਾਂ ਫਿਰ ਇਹ ਇਲਾਕਾ ਬਿਲਕੁਲ ਖਤਮ ਹੁੰਦਾ ਆ ਤੇ ਔਰ ਫਿਰ ਵੀ ਜਾਂਦੀ ਵਾਰੀ ਉਹ ਐਸਡੀਐਮ ਕਹਿੰਦੇ ਆ ਕਿ ਇੱਕ ਮੌਕਾ ਦੇ ਦਿਓ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਇੱਥੇ ਕਿਸੇ ਵੀ ਕੀਮਤ ਤੇ ਖੰਡਾ ਨਹੀਂ ਲਗਣ ਦਿੱਤਾ ਜਾਊਗਾ ਅੱਜ ਤੇ ਸਿਰਫ ਕੁਝ ਜਥੇਬੰਦੀਆਂ ਦੇ ਨੁਮਾਇੰਦੇ ਆਏ ਆ ਤੇ ਇਲਾਕੇ ਦੇ ਕੁਝ ਥੋੜੇ ਬਹੁਤ ਕਿਸਾਨ ਆਏ ਆ ਤੇ ਜੇ ਇੱਥੇ ਖੰਡਾ ਲਾਉਣ ਵਾਸਤੇ ਆਉਂਦੇ ਆ ਪ੍ਰਸ਼ਾਸਨ ਜਾਂ ਸਰਕਾਰ ਇੱਥੇ ਧੱਕਾ ਕਰਦੀ ਆ ਇਥੋਂ ਲੈ ਕੇ ਹੱਥ ਤੱਕ ਸੰਗਤ ਇੰਨੀ ਆਦੀ ਹੋਊਗੀ ਉਤੋਂ ਦੀ ਚੜਾ ਕੇ ਤੇ ਭਾਵੇਂ ਖੰਡਾ ਲਾ ਲੈਣਾ ਉਸ ਦਿਨ ਕਿਸੇ ਕੀਮਤ ਵਿੱਚ ਖੰਡਾ ਨਹੀਂ ਲਗਣ ਦਿੱਤਾ ਜਾਊਗਾ ਧੰਨਵਾਦ ਅਜੀਤ ਸਿੰਘ ਆ ਜੀ ਤੇ ਜਿਸ ਕਿਸਾਨ ਸੰਘਰਸ਼ ਕਮੇਟੀ ਕੋਟਪੁੱਡਾ ਜਥੇਬੰਦੀ ਦਾ ਮੈਂ ਆਗੂ ਆ ਜੀ ਹਾਂਜੀ ਕੀ ਕਹਿਣਾ ਜੀ ਜੋ ਜਿੱਥੇ ਐਸਡੀਐਮ ਸਾਹਿਬ ਪਹੁੰਚੇ ਆ ਬੰਨ ਦੇ ਉੱਪਰ ਤੇ ਕਿਸਾਨਾਂ ਵੱਲੋਂ ਉਹਨਾਂ ਨੂੰ ਦੀ ਵਿਰੋਧਤਾ ਕੀਤੀ ਗਈ ਆ ਕੀ ਕਹਿਣਾ ਚਾਹਦੇ ਇਹ ਜੀ 6 ਮਹੀਨੇ ਤੋਂ ਨਾ ਰੇੜਕਾ ਚੱਲ ਰਿਹਾ ਕਿਸਾਨਾਂ ਦਾ ਇੱਥੇ ਕੁਝ ਠੇਕੇਦਾਰ ਆ ਜਿਹੜੇ ਉਹ ਐਸਡੀਐਮ ਸਾਹਿਬ ਨੂੰ ਅੱਜ ਲੈ ਕੇ ਆਏ ਸੀ ਨਾਲ ਉਹਨਾਂ ਮੌਕਾ ਵੇਖ ਰਿਹਾ ਨਾਲੇ ਕਿਸਾਨਾਂ ਦੀ ਗੱਲਬਾਤ ਸੁਣੀ ਕਿਸਾਨਾਂ ਨੇ ਆਪਣੀ ਦੁੱਖ ਤਕਲੀਫ ਦੱਸੀ ਆ ਜਿਹੜੇ ਇੱਥੇ ਲੋਕਲ ਕਿਸਾਨ ਜਿਨ੍ਹਾਂ ਦੀ ਅੰਦਰ ਜ਼ਮੀਨਾਂ ਦਰਿਆ ਜੀ ਕਿਉਂਕਿ ਦਰਿਆ ਦੇ ਵਿੱਚ ਜਿਹੜੀਆਂ ਜ਼ਮੀਨਾਂ ਸਰਕਾਰੀ ਤੇ ਹਨੀਆਂ ਦਰਿਆ ਸਾਰਾ ਲੋਕਾਂ ਦੀ ਜ਼ਮੀਨਾਂ ਆਪਸੀ ਮਾਲਕੀ ਲੋਕਾਂ ਦੀਆਂ ਜ਼ਮੀਨਾਂ ਤੇ ਲੋਕਾਂ ਨੂੰ ਇਹ ਪਰੇਸ਼ਾਨੀ ਆਉਂਦੀ ਹੈ ਕਿ ਜਦੋਂ ਰੇਤਾ ਥੋੜੇ ਥਾਂਜੋਂ ਕੱਢ ਲੈਂਦੇ ਆ 150 ਕਿੱਲੇ 'ਚੋਂ ਜਾਂ 200 ਕਿੱਲੇ 'ਚੋਂ ਉਹਦੇ ਨਾਲ ਫਿਰ ਜਿਹੜੀਆਂ ਨੇੜੇ ਦੀਆਂ ਜ਼ਮੀਨਾਂ ਨਾਲ ਦੀਆਂ ਉਹ ਵੀ ਨੀਵੀਂ ਹੋਣ ਕਰਕੇ ਉੱਥੋਂ ਕੱਢ ਜਦੋਂ ਪੁੱਢਦੇ ਆ ਤੇ ਉਹ ਜ਼ਮੀਨਾਂ ਵੀ ਜਿਹੜੀਆਂ ਖਤਮ ਹੋ ਜਾਂਦੀਆਂ ਜਿਹੜੀਆਂ ਵਾਈ ਵਾਈ ਜੋ ਜ਼ਮੀਨਾਂ ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ ਕੀ ਚੱਲ ਰਿਹਾ ਪ੍ਰਸ਼ਾਸਨ ਦੇ ਹੀ ਕਹਿ ਰਿਹਾ ਵੀ ਜੇ ਕੋ ਤੁਸੀਂ ਆਪਣਾ ਇੱਕ ਵਾਰ ਵੇਖੋ ਜਿਵੇਂ ਇਥੇ ਖੱਡ ਲੱਗੂਗੀ ਕਾਨੂੰਨੀ ਤੌਰ ਤੇ ਲੱਗੂਗੀ ਪਰ ਜਿਹੜੇ ਲੋਕ ਆ ਉਹਨਾਂ ਨੇ ਅੱਗੇ ਵੀ ਬੜਾ ਸੰਤਾਪ ਖੋ ਗਿਆ ਪੋਣੀ ਪਿੱਛੇ ਇਥੋਂ ਬੰਦ ਕੁੱਤੀ ਵਾਲੇ ਕੋਲੋਂ ਟੁੱਟ ਗਿਆ ਸੀ ਤੇ ਲੋਕਾਂ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਰੁੜ ਗਈ ਫਸਲਾਂ ਰੁੜ ਗਈਆਂ ਘਰ ਰੁੜ ਗਏ ਉਹ ਲੋਕ ਇਸੇ ਗੱਲ ਤੋਂ ਡਰੇ ਆ ਕਿ ਜਿਹੜਾ ਪਾਣੀ ਆ ਉਹਨੇ ਨਹੀਂ ਕੋਈ ਸਿਸਟਮ ਵੇਖਣਾ ਉਹਨੂੰ ਸਿਸਟਮ ਨਾਲ ਕੋਈ ਮਤਲਬ ਨਹੀਂ ਜਦੋਂ ਪਾਣੀ ਆਉਂਦਾ ਤੇ ਪ੍ਰੋਪੋਜ਼ਲ ਬਣਾਵੇ ਆਹੀ ਇਹ ਗੱਲ ਕਿਨੇ ਸਰਕਾਰ ਕੋਈ ਇਹੋ ਜਿਹਾ ਸਿਸਟਮ ਬਣਾਵੇ ਜਿਹੜਾ ਸਾਰੇ ਲੋਕਾਂ ਦੀਆਂ ਜ਼ਮੀਨਾਂ ਹੀ ਬਚਨ ਤੇ ਸਾਰੇ ਲੋਕ ਵੀ ਸੁਖੀ ਹੋਣ ਦਰਿਆ ਨੂੰ ਵਿੱਚੋਂ ਕੋਈ ਦਰਿਆ ਨੂੰ ਨਹਿਰੀ ਰੂਪ ਦੇ ਕੇ ਕੋਈ ਸਿਸਟਮ ਕਰਨ ਕੋਈ ਪ੍ਰਪੋਜ਼ਲ ਤਿਆਰ ਕਰੇ ਸਰਕਾਰ ਜਿਹੜਿਆ ਨਾਲ ਲੋਕਾਂ ਦਾ ਭਲਾ ਹੋ ਸਕੇ ਹਾਂਜੀ ਕੀ ਨਾ ਤੁਹਾਡਾ ਮੇਰਾ ਨੀ ਸੂਨ ਸਿੰਘ ਸਭਰਾ ਇੱਕ ਤੱਕ ਨਾ ਜੈਮਿੰਦਰ ਬਲਾਕ ਪ੍ਰਧਾਨ ਹਾਂਜੀ ਇਹ ਜੋ ਅੱਜ ਇੱਥੇ ਧਰਨਾ ਦਿੱਤਾ ਗਿਆ ਵਾ ਕਿੱਤਰਤਾ ਕੀਤੀ ਗਈ ਕਿਸਾਨਾਂ ਵੱਲੋਂ ਬੰਨ ਦੇ ਉੱਪਰ ਕਿਸ ਗੱਲ ਨੂੰ ਲੈ ਕੇ ਕੀਤੀ ਇਹਦੀ ਬੜੀਆਂ ਤੇਰਾਂ ਤੋਂ ਮਾਵਾ ਕਾਫੀ ਜੰਮੇ ਤੇਰੇ ਤੋਂ ਇੱਥੇ ਮੈਨ ਗਦਾ ਖੱਡਾ ਜਿਹੜਾ ਉਹ ਕਹਿੰਦੇ ਠੇਕੇਦਾਰ ਵੀ ਸਦਾ ਮਨਜ਼ੂਰ ਹੋਇਆ ਵਾ ਤੇ ਲੋਕਾਂ ਨੂੰ ਇੱਥੇ ਬਹੁਤ ਤੰਗੀ ਜੀ ਪਿਛਲੀ ਵਾਰੀ ਬੰਨ ਟੁੱਟ ਗਿਆ ਸਾਰੇ ਮਾਰੇ ਗਏ ਲੋਕ ਕਿਸੇ ਨੂੰ ਕੁਝ ਬਹੁਤਾ ਮੁਆਵਜ਼ਾ ਤੇ ਲੋਕਾਂ ਨੂੰ ਪਰੇਸ਼ਾਨੀਆਂ ਲੰਘਣ ਤੋਂ ਹੀ ਸੜਕ ਤੋਂ ਸੜਕ ਵੀ ਦੇ ਜਿਹੜੀ ਆ ਬੰਦ ਹੁੰਦੀ ਉਹ ਵੀ ਸਰਕਾਰੀ ਨਹੀਂ ਜੀ ਲੋਕਾਂ ਦੀ ਪਹਿਲੀ ਜਾ ਇਹ ਕਰਕੇ ਲੋਕ ਇਹਦਾ ਇਸ ਚੀਜ਼ ਦਾ ਵਿਰੋਧ ਕਰਦੇ ਲੋਕ ਚਾਹੁੰਦੇ ਆ ਵੀ ਅਸੀਂ ਆਪੇ ਸਾਡੀਆਂ ਪਹਿਲੀਆਂ ਦੇ ਵਿੱਚ ਦਰਿਆ ਦਾ ਸਾਡੀਆਂ ਪਹਿਲੀਆਂ ਹੀ ਰੇਤ ਆਪੇ ਵੇਚੀ ਸਰਕਾਰਾਂ ਦੇ ਜਾਂ ਇੱਥੇ ਠੇਕੇਦਾਰ ਜਿਹੜਾ ਨਾਂ ਵੇਚੇ ਰੇਤ ਸਾਡਾ ਨੁਕਸਾਨ ਹੁੰਦਾ ਅਸੀਂ ਕੋਈ ਉਹਦੇ ਪੈਸੇ ਵਟਗੇ ਪਰ ਸਰਕਾਰਾਂ ਜਿਹੜੀਆਂ ਉਹ ਠੇਕੇਦਾਰਾਂ ਨੂੰ ਦੇਣਾ ਚਾਹੁੰਦੀਆਂ ਵੀ ਸਰਕਾਰ ਦੇ ਕਰਕੇ ਪੈਸੇ ਜਾਣ ਤੇ ਠੇਕੇਦਾਰ ਨੂੰ ਰਜਣੋ ਕਾਪਰੇਟਰ ਘਰਾਣੇ ਦਾ ਕਬਜ਼ਾ ਕਰਾਉਣੀ ਚਾਹੀਦੀ ਜਿਵੇਂ ਕਿ ਅੱਜ ਐਸਡੀਐਮ ਸਾਹਿਬ ਇੱਥੇ ਆਇਆ ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ ਉਹਨਾਂ ਨੇ ਸਮਝਾਇਆ ਇਹ ਜੀ ਸਾਨੂੰ ਇਹ ਲੀਗਲ ਹੈ ਮੈਲੰਗ ਮੈਲੰਗ ਤੇ ਅਨਲਿਗਲ ਜਿਹੜੀ ਉਹ ਇਨਸਾਨ ਕਰਦੀ ਆ ਫਿਰ ਮੈਂ ਵੀ ਅਸੀਂ ਦਰਿਆਨ ਨੂੰ ਦੱਸ ਦਿੰਦੇ ਆ ਵੀ ਇਹ ਲੀਗਲ ਹੈ ਮੈਲੰਗੇ ਨਹੀਂ ਨੁਕਸਾਨ ਕਰਦੀ ਇਹ ਮੰਗ ਪੱਤਰ ਦਰਿਆਨ ਨੂੰ ਦੇਈਨੇ ਤੁਹਾਨੂੰ ਨਹੀਂ ਸਾਡਾ ਸੁਣਨਾ ਦੀ ਇਹ ਕਰਕੇ ਉਹ ਦਰਿਆਨੇ ਦੇ ਵੇਖਣਾ ਜਿੱਥੋਂ ਰੇਤਪੋਰਟ ਕੀ ਟੋਆ ਪੈ ਗਿਆ ਉਹਨੇ ਤੇ ਉਹ ਨੂੰ ਆ ਜਾਣਾ ਜੀ ਲੀਗਲ ਹੋਵੇ ਅਨਲਿਗਲ ਹੋਵੇ ਉਹਨੇ ਨਹੀਂ ਵੇਖਣਾ ਇਹ ਕਰਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਸਮਝਾਉਣ ਤੋਂ ਗੱਲ ਬਾਹਰ ਹੈ ਜਦੋਂ ਗੱਲ ਹੀ ਨਹੀਂ ਸਮਝਣ ਵਾਲੀ ਸਾਡਾ ਨੁਕਸਾਨ ਹੈ ਨਾ ਕਿਸਾਨਾਂ ਦਾ ਕੀ ਕਰਨ ਵਿਚਾਰੀ ਹੁਣ ਕੀ ਮੰਗ ਕਰਦੇ ਕਿਸਾਨਾਂ ਵੱਲੋਂ ਕੀ ਮੰਗ ਕੀਤੀ ਗਈ ਉਹ ਚਾਹਣ ਆ ਵੀ ਮੰਗਿਆ ਕਰਦੇ ਆ ਵੀ ਕਿਸਾਨਾਂ ਨੂੰ ਖੁੱਲ੍ਹ ਦਿੱਤੀ ਜਾਵੇ ਜਿਨ੍ਹਾਂ ਦੀਆਂ ਜ਼ਮੀਨਾਂ ਵਾਂ ਜ਼ਮੀਨਾਂ ਮਾਲਕੀਆਂ ਵਾਂ ਬੰਨ ਮਾਲਕੀ ਪੇਲ ਦੇ ਵਿੱਚ ਕੋਈ ਪੈਸਾ ਨਹੀਂ ਮਿਲਿਆ ਕਿਸਾਨ ਆਪੋ ਆਪਣੀ ਰੇਤਾ ਕੱਢ ਕੇ ਤੇ ਆਪ ਦੇ ਪੈਸੇ ਵਟਣ ਜਿਹੜੇ ਦਰਿਆ ਦੇ ਵਿੱਚ ਕਿੰਨਾ ਦਾਦਿਆਂ ਪਰਦਾਦਿਆਂ ਤੋਂ ਜੇ ਜ਼ਿਕਰ ਕਰਕੇ ਪੈਸਾ ਨਹੀਂ ਮਿਲਿਆ ਦਰਿਆ ਦਾ ਨੁਕਸਾਨ ਉਹ ਤਾਂ ਗਵਰਨਮੈਂਟ ਦੇ ਜਾਂ ਇਹ ਜਿਹੜਾ ਕੋਆਪਰੇਟ ਘਰਾਣੇ ਕਿਉਂ ਇਹਦਾ ਫਾਇਦਾ ਲੈਣਾ ਉਹ ਕਿਸਾਨ ਖੁਦ ਲੈਣ ਕਿ ਅਸੀਂ ਤੇ ਮੰਤਰੀ ਨੂੰ ਇਹ ਬੇਨਤੀ ਕਰਦੇ ਆਂ ਸਰਕਾਰ ਨੂੰ ਕਰਦੇ ਆਂ ਸਾਡੇ ਲਈ ਦੇ ਦਿਓ ਸਰਕਾਰ ਆਈ ਨਹੀਂ ਜਿਹਨੇ ਦਰਿਆ ਦਾ ਕਿਸੇ ਨੂੰ ਪੈਸਾ ਦਿੱਤਾ ਹੋਵੇ ਦਰਿਆ ਸਾਡੀਆਂ ਪੈਰੀਆਂ ਦੇ ਵਗਦਾ ਵਾ ਅਮਦਨੋਂ ਦੀਆਂ ਜਿਹੜੇ ਕੋਆਪਰੇਟ ਕਰਾਣੇ ਉਹ ਲੈਂਡ ਹੈ ਤੇ ਜਾਂ ਸਰਕਾਰ ਲੈਂਡ ਹੈ ਜੀ ਅੱਜ ਇਹ ਜੋ ਕਿਸਾਨਾਂ ਵੱਲੋਂ ਇੱਥੇ ਕਤਰਤਾ ਕੀਤੀ ਗਈ ਆ ਦਰਿਆ ਤੇ ਬੰਨ ਦੇ ਉੱਪਰ ਇੱਕ ਖੱਡ ਨੂੰ ਲੈ ਕੇ ਤੇ ਇੱਥੇ ਐਸ.ਡੀ.ਐਮ ਸਾਹਿਬ ਵੀ ਪਹੁੰਚੇ ਨੇ ਕੀ ਗੱਲਬਾਤ ਹੋਈ ਹੈ ਜੀ ਹੁਣ ਇੱਥੇ ਅਜੀ ਠੇਕੇਦਾਰ ਆ ਕੋਈ ਹੁਣ ਪਤਾ ਨਹੀਂ ਲਾਮ ਦੇ ਆ ਜਾਂ ਕੋਈ ਸਰੇ ਰਲੇ ਇੱਥੇ ਨਾ ਖੱਡਾ ਲਾਉਣ ਦੀ ਤਿਆਰੀ ਚੱਲ ਰਹੀ ਤੇ ਪਹਿਲਾਂ ਵੀ ਅੱਜ ਤੋਂ 6 ਮਹੀਨੇ ਹੁਣ ਨਹੀਂ 3-4 ਮਹੀਨੇ ਪਹਿਲਾਂ ਨਾ ਵੀ ਕੀਤੀ ਸੀ ਤਿਆਰੀ ਲਾਉਣ ਦੀ ਉਦੋਂ ਵੀ ਕਿਸਾਨ ਜਥੇਬੰਦੀਆਂ ਬੇਕਾ ਸਭ ਇਹਨਾਂ ਇਕੱਠ ਕੀਤਾ ਵੀ ਅਸੀਂ ਰੋੜ ਜਾਗੇ ਕਿਉਂਕਿ ਜੇ ਖੱਡਾ ਲੱਗਦਾ ਤੇ ਬੰਨ ਰੋੜ ਜਾਣਾ ਕਿਉਂਕਿ ਨਾ ਤਾਂ ਤੁਸੀਂ ਵੇਖੇ ਵੀ ਜ਼ਮੀਨ ਹੈ ਜਿਹੜੀ ਬਹੁਤ ਬੁਰੇ ਹਾਲਾਤਾਂ ਜਿਮੇਦਾਰਾਂ ਦੇ ਫੇਰ ਵੀ ਚਲੋ ਇਹ ਚਲੇ ਗਏ ਫੇਰ ਦੁਬਾਰਾ ਨੇ ਕੋਈ ਕੋਸ਼ਿਸ਼ ਕੀਤੀ ਵੀ ਕੰਡਾ ਲੈ ਕੇ ਆ ਗਈ ਉਸ ਦਿਨ ਵੀ ਕੰਡਾ ਬੋੜਿਆ ਕਿਸਾਨਾਂ ਨੇ ਅੱਜ ਨਾ ਫੇਰ ਚਲੋ ਐਸਡੀਐਮ ਸਾਹਿਬ ਲੈ ਕੇ ਆਏ ਹੀ ਚਲੋ ਐਸਡੀਓ ਸਾਹਿਬ ਮੌਕੇ ਦੇ ਅਫਸਰ ਆ ਅਈ ਉਹਨਾਂ ਜੀ ਆਖਿਆ ਵੀ ਕੋਈ ਗੱਲ ਨਹੀਂ ਤੁਸੀਂ ਦੱਸੋ ਉਹਨਾਂ ਨੇ ਇਹੋ ਆ ਕੇ ਤੇ ਸਵਾਲ ਕੀਤੇ ਵੀ ਤੁਹਾਨੂੰ ਮੁਸ਼ਕਲ ਕੀ ਆਉਂਦੀ ਖੱਡਾ ਲੱਗਣ ਚ ਉਹ ਸਾਰੀਆਂ ਕਿਸਾਨਾਂ ਨੇ ਮੁਸ਼ਕਲ ਦੱਸੀ ਕਿ ਖੱਡਾ ਲੱਗਦਾ ਰੇ ਚੁੱਕੀ ਜਾਂਦੀ ਮਾਈਨਿੰਗ ਹੁੰਦੀ ਤੇ ਸਾਨੂੰ ਕੀ ਪਰੇਸ਼ਾਨੀ ਆਉਂਦੀ ਤੇ ਕੀ ਸਭ ਉਹਨਾਂ ਦੱਸਿਆ ਜੀ ਇਹਦੇ ਬਾਰੇ ਕਿ ਹੁਣ ਕਿਸਾਨਾਂ ਵੱਲੋਂ ਕੀ ਮੰਗ ਰੱਖੀ ਗਈ ਹੈ ਪ੍ਰਸ਼ਾਸਨ ਮੰਗ ਰੱਖੀ ਗਈ ਹੈ ਵੀ ਖੱਡਾ ਨਹੀਂ ਲੱਗਣਾ ਚਾਹੀਦਾ ਜੀ ਇਹ ਰੇ ਚੁੱਕੜੀਆਂ ਆ ਤੇ ਕਿਸਾਨਾਂ ਮਜ਼ਦੂਰਾਂ ਨੂੰ ਦੇਣ ਛੋਟ ਜਿਨ੍ਹਾਂ ਦੀ ਜ਼ਮੀਨ ਉਹ ਚੁੱਕਣ ਨਾਲੇ ਤੋਂ ਆਪਦੇ ਪੈਸੇ ਕਮਾਉਣ ਨਾਲੇ ਸਰਕਾਰ ਦਾ ਖਜ਼ਾਨਾ ਭਰਨਾ ਨਾਲੇ ਉਹਨਾਂ ਦੀ ਕੋਈ ਜਿਹੜੀ ਆਰਥਿਕ ਸਥਿਤੀ ਹੈ ਉਹਨਾਂ ਨੂੰ ਜਿਹੜਾ ਕੰਮ ਮਿਲ ਜੇ ਉਹਨਾਂ ਦਾ ਜ਼ਮੀਨ ਨਾਲ ਹਿਸਾਬ ਹੋ ਜਾਏ ਨਾਲੇ ਪੈਸੇ ਚਾਰ ਆਉਣ ਇਹ ਤਾਂ ਠੇਕੇਦਾਰ ਹੈ ਜੀ ਇਹ ਤਾਂ ਕਰੋੜਾਂ ਅਰਬਾਂ ਕਾਰਪੋਰੇਟ ਕਰਾਣੇ ਆ ਇਹਨਾਂ ਨੇ ਆਪਦਾ ਇਥੋਂ ਮੈਨੇ ਕਰਕੇ ਚੁੱਕ ਜਾਨੀ ਜ਼ਮੀਨਾਂ ਖਰਾਬ ਹੋ ਜਾਣੀਆਂ ਰਾਹ ਤੋੜਦੇ ਨੇ ਆਹ ਬੰਨਾਂ ਇਹ ਵੀ ਕਿਸਾਨਾਂ ਦਾ ਤੇ ਬੰਦ ਤੋਂ